ਮੇਰਾ ਨਾਮ ਵਿਸ਼ਾਲ ਸ਼ੂਰ ਹੈ ਜੀ ਤੇ ਅੱਜ ਵਾਰਡ ਤਰਤਾਲੀ ਵਿੱਚ ਮਹਾਂਮਾਈ ਦਾ ਜਾਗਰਣ ਹੋ ਰਿਹਾ ਤੇ ਉਸ ਜਾਗਰਣ ਵਿੱਚ ਅਸੀਂ ਆਪਣੀ ਹਾਜ਼ਰੀ ਭਰਨ ਆਏ ਹਾਂ ਤੇ ਜਿਹੜੇ ਵੀ ਇੱਥੇ ਅਸੀਂ ਮਾਤਾ ਜੀ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਨਿਹਾਲ ਸਮਝਦੇ ਹਾਂ ਤੇ ਮਾਤਾ ਰਾਣੀ ਦੀ ਕਿਰਪਾ ਨਾਲ ਅਸੀਂ ਇਹ ਸੋਚ ਰਹੇ ਹਾਂ ਕਿ ਬਲਕਿ ਜੋ ਅਸੀਂ ਇੱਥੇ ਵਾਰਡ 'ਚ ਕੰਮ ਕਰਨਾ ਚਾਹੁੰਦੇ ਹਾਂ, ਮਾਤਾ ਰਾਣੀ ਮਿਹਰ ਕਰੇਗੀ ਤਾਂ ਕਿ ਵਾਰਡ ਦੇ ਲੋਕ ਆਉਣ ਵਾਲੇ ਟਾਈਮ 'ਚ ਆਉਣ ਆਉਣ ਵਾਲੇ ਟਾਈਮ 'ਚ ਜਿਹੜੀ ਵੀ ਕੋਈ ਕਮੀ ਪੇਸ਼ੀ, ਕੋਈ ਸੀਵਰੇਜ ਦਾ ਕੋਈ ਵੀ ਕੰਮ ਹੋਏ, ਅਸੀਂ ਉਹਨੂੰ ਦੂਰ ਕਰਾਂਗੇ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਲੈਣਾ ਹੈ।
ਨਮਸਕਾਰ ਜੀ, ਮੇਰਾ ਨਾਮ ਗੌਰਵ ਭਾਟੀਆ ਹੈ। ਮੈਂ ਜਲਿਆਂਵਾਲਾ ਬਾਗ ਮੰਡਲ ਦਾ ਉਪਾਧਿਅਕਸ਼ ਹਾਂ ਜੀ ਬੀਜੇਪੀ ਤੋਂ ਔਰ ਮੈਂ ਅੱਜ ਵਿਸ਼ਾਲ ਸ਼ੂਰ ਜੀ ਦੇ ਨਾਲ ਮੈਨੂੰ ਮੌਕਾ ਮਿਲਿਆ ਮਹਾਮਾਈ ਦੇ ਜਾਗਰਣ ਵਿੱਚ ਹਾਜ਼ਰੀ ਭਰਨ ਦਾ ਔਰ ਵਿਸ਼ਾਲ ਸ਼ੂਰ ਜੀ ਇੱਥੋਂ ਦੇ ਕੈਂਡੀਡੇਟ ਨੇ ਵਾਰਡ ਨੰਬਰ ਤਰਤਾਲੀ ਤੋਂ ਤੇ ਮੈਨੂੰ ਬਹੁਤ ਸੁਭਾਗਿਆਸ਼ਾਲੀ ਮੈਂ ਸਮਝਦਾ ਆਪਣੇ ਆਪ ਨੂੰ, ਮਾਤਾ ਰਾਣੀ ਦਾ ਅੱਜ ਮੈਨੂੰ ਆਸ਼ੀਰਵਾਦ ਮਿਲਿਆ ਔਰ ਵਿਸ਼ਾਲ ਸ਼ੂਰ ਜੀ ਦੇ ਨਾਲ ਮੈਨੂੰ ਆਉਣ ਦਾ ਮੌਕਾ ਮਿਲਿਆ।